ਸਾਡੇ ਇਦੋਂ 10 ਸਾਲ ਪਹਿਲਾਂ ਅਕਾਲੀ ਕਾਂਗਰਸੀਆਂ ਦੇ ਦੁੱਧ ਨਹੀਂ ਫੜਾਉਣ ਜਾਂਦੇ ਹੁੰਦੇ ਸੀ ਮਰਗ ਤੇ।
ਅੱਛਾ।
ਤੇ ਕਾਂਗਰਸੀ ਅਕਾਲੀਆਂ ਦੇ ਨਹੀਂ ਜਾਂਦੇ ਹੁੰਦੇ ਸੀ। ਇੱਥੇ ਮੈਂ ਕਹੀ ਜਾਵਾਂ ਨਹੀਂ ਨਹੀਂ ਮੈਂ ਤਾਂ ਪਿੱਛੇ ਹੋਣਾ, ਇਹਨਾਂ ਨੂੰ ਮਾਰ ਜੋ ਇਹ ਅਕਾਲੀ ਬੰਦੇ ਆ, ਇਹਨਾਂ ਨੂੰ ਮਾਰ ਜੋ ਇਹ ਕਾਂਗਰਸੀ ਬੰਦੇ ਆ। ਅੱਛਾ ਯਾਰ, ਬੰਦੇ ਤਾਂ ਉਹ ਵੀ ਨੇ, ਇਨਸਾਨ ਤਾਂ ਹਰ ਇੱਕ ਜੀ ਬੰਦੇ ਨੂੰ ਜਿਉਣ ਦਾ, ਸਾਹ ਲੈਣ ਦਾ ਖੁੱਲ੍ਹ ਕੇ ਹੱਕ ਆ, ਪਰਮਾਤਮਾ ਨੇ ਦਿੱਤਾ। ਸਾਡਾ ਰਿਕਾਰਡ ਹੈ ਬਾਈ ਜੀ, ਸਾਡੀ ਪੰਚਾਇਤ ਦਾ ਵੀ ਰਿਕਾਰਡ ਆ। ਅਸੀਂ ਜਿੰਨੇ ਵੀ ਰੌਲੇ ਆ, ਕੋਸ਼ਿਸ਼ ਇਹ ਹੁੰਦੀ ਹੈ ਵੀ ਘਰੇ ਬਹਿ ਕੇ ਨਿਬੜੇ, ਅਗਲੇ ਦੇ ਪਰਿਵਾਰ 'ਚ ਬਹਿ ਕੇ ਨਿਬੜ ਜੇ। ਅਸੀਂ ਕਿਸੇ ਨੂੰ ਚੌਂਕੀ ਥਾਣੇ ਜਾਣ ਦੀ ਰਾਏ ਨਹੀਂ ਦਿੱਤੀ। ਹੱਥ ਜੋੜ ਕੇ ਅਪੀਲ ਆ ਜੀ, ਕਿਰਪਾ ਕਰੋ। ਸਭ ਤੋਂ ਛੋਟੀ ਉਮਰ ਦਾ ਮੈਂ ਮੋਗੇ ਜ਼ਿਲ੍ਹੇ 'ਚ ਕਹਿ ਸਕਦੇ ਹਾਂ ਬਲਾਕ ਸੰਮਤੀ ਦੀ ਚੋਣ ਲੜ ਰਿਹਾ ਮਾਹਲਾ ਜ਼ੋਨ, ਮਾਹਲਾ ਕਲਾਂ ਜ਼ੋਨ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਦੋਸਤ ਮਿੱਤਰ ਸਾਡੇ ਇਸ ਪੇਜ ਦੇ ਨਾਲ ਜੁੜੇ ਨੇ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਲਾਕ ਸੰਮਤੀ ਦੀਆਂ ਚੋਣਾਂ ਦਾ ਅੱਜ ਆਖਰੀ ਦਿਨ, ਅੱਜ 13 ਤਰੀਕ ਆ ਤੇ ਕੱਲ 14 ਤਰੀਕ ਨੂੰ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਨੇ, ਉਹਨਾਂ ਦੇ ਵਿੱਚ ਹਰ ਇੱਕ ਉਮੀਦਵਾਰ ਆਪਣੀ ਕਿਸਮਤ ਅਜਮਾਉਣ ਦੇ ਲਈ ਮਿਹਨਤ ਕਰ ਰਿਹਾ। ਦੇਖਿਆ ਜਾਵੇ ਤਾਂ ਇਸ ਮੁਹਿੰਮ ਦੇ ਵਿੱਚ, ਚੋਣਾਂ ਦੇ ਵਿੱਚ ਵੱਡੀ ਉਮਰ ਦੇ ਜਿਹੜੇ ਤਜਰਬੇਕਾਰ ਨੇ ਲੀਡਰ, ਉਹ ਵੀ ਇਸ ਦੇ ਵਿੱਚ ਆਪਦਾ ਜ਼ੋਰ ਅਜਮਾਇਸ਼ ਕਰ ਰਹੇ ਨੇ ਤੇ ਜਿਹੜੇ ਬਹੁਤ ਹੀ ਘੱਟ ਉਮਰ ਦੇ ਉਮੀਦਵਾਰ ਨੇ, ਉਹ ਵੀ ਆਪਣੇ ਕੰਮਾਂ ਨੂੰ ਲੈ ਕੇ ਇਸ ਚੋਣਾਂ ਦੇ ਵਿੱਚ ਆਪਣੀ ਜਿਹੜੀ ਗੱਲਬਾਤ ਰੱਖਣੀ ਚਾਹੁੰਦੇ ਨੇ ਤੇ ਜ਼ੋਰ ਅਜਮਾਇਸ਼ ਵੀ ਕਰ ਰਹੇ ਨੇ। ਉਮੀਦਵਾਰ ਜਿਹੜੇ ਬਹੁਤ ਘੱਟ ਉਮਰ ਦੇ ਨੇ, ਗੁਰਪ੍ਰੀਤ ਸਿੰਘ ਮਾਹਲਾ, ਜਿਨ੍ਹਾਂ ਦੀ ਬਹੁਤ ਘੱਟ ਉਮਰ ਹੈ, ਇਸ ਵਕਤ mahlakhurd ਦੇ ਵਿੱਚ ਖੜੇ ਆ, ਹਲਕਾ ਬਾਘਾ ਪੁਰਾਣਾ ਦੇ ਯੂਥ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹ ਵੀ ਇਸ ਚੋਣਾਂ ਦੇ ਵਿੱਚ ਆਪਣਾ ਜਿਹੜਾ ਜ਼ੋਰ ਅਜਮਾਇਸ਼ ਕਰ ਰਹੇ ਨੇ, ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਗੁਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ।
ਸਭ ਤੋਂ ਪਹਿਲਾਂ ਸ਼ਾਹਿਦ ਵੀਰੇ, ਤੁਹਾਡਾ ਮਾਹਲੇ ਖੁਰਦ ਆਉਣ ਤੇ ਜੀ ਆਇਆਂ ਨੂੰ, ਤੇ ਜਿੰਨੇ ਮੇਰੇ ਵੀਰ ਭਰਾ ਤੁਹਾਡਾ ਚੈਨਲ ਦੇਖ ਰਹੇ ਨੇ ਸਭ ਨੂੰ ਫਤਿਹ ਦੀ ਸਾਂਝ ਪਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਪ੍ਰੀਤ ਜੀ, ਜਿਵੇਂ ਬੜੇ ਤਜਰਬੇਕਾਰ ਸਿਆਸਤਦਾਨ ਜਿਹੜੇ ਆਪਣੇ ਉਮੀਦਵਾਰਾਂ ਨੂੰ ਉਤਾਰ ਰਹੇ ਨੇ ਗਰਾਊਂਡ ਦੇ ਵਿੱਚ ਜਿੱਤ ਦੇ ਲਈ, ਤੇ ਤੁਸੀਂ ਵੀ ਆਪਣਾ ਜਿਹੜਾ ਜਿੱਤ ਦੇ ਲਈ ਇੱਕ ਮੈਦਾਨ ਦੇ ਵਿੱਚ ਉਤਰੇ ਹੋ, ਤੇ ਤੁਹਾਡਾ ਜਿਹੜਾ ਹੁਣ ਤੱਕ ਦਾ ਤਜਰਬਾ ਦੇਖਿਆ ਜਾਵੇ ਤਾਂ ਬੜਾ ਘੱਟ ਆ, ਕਿਉਂਕਿ ਉਮਰ ਤੁਹਾਡੀ ਬੜੀ ਘੱਟ ਹੈ ਤੇ ਤੁਸੀਂ ਜਿਹੜਾ ਤੁਹਾਨੂੰ ਵੈਸੇ ਯੂਥ ਪ੍ਰਧਾਨ ਵੀ ਲਾਇਆ ਗਿਆ ਹਲਕਾ ਬਾਘਾ ਪੁਰਾਣਾ ਦਾ, ਕਿਸ ਆਧਾਰ ਤੇ ਵੋਟਾਂ ਮੰਗ ਰਹੇ ਹੋ ਤੇ ਆਪਣੇ ਤਜਰਬੇ ਨੂੰ ਕਿਵੇਂ ਲੋਕਾਂ ਸਾਹਮਣੇ ਪੇਸ਼ ਕਰ ਰਹੇ ਹੋ?
ਸਭ ਤੋਂ ਪਹਿਲਾਂ ਸ਼ਾਹਿਦ ਵੀਰੇ, ਅਸੀਂ ਵੋਟ ਇਸ ਆਧਾਰ ਤੇ ਮੰਗ ਰਹੇ ਹਾਂ, ਮੇਰੇ ਪਿੰਡ 'ਚ ਨਾ ਇਦੋਂ 5 ਸਾਲ ਪਹਿਲਾਂ ਇਹ ਗਰਾਊਂਡ ਸੀ, ਇਹਦੀ ਚਾਰ ਦੀਵਾਰੀ ਹੋਈ ਸੀਗੀ। ਆਹ ਜਿਹੜਾ ਦੇਖ ਰਹੇ ਆ, ਇਹ ਸਾਡੀ ਪੰਚਾਇਤ ਬਣੀ, ਸਾਨੂੰ ਸਾਡੇ ਨਗਰ ਨੇ ਇੰਨਾ ਕੁ ਸਹਿਯੋਗ ਦਿੱਤਾ। ਸਾਡੀ ਪੰਚਾਇਤ ਬਣਨ ਤੋਂ ਬਾਅਦ ਅਸੀਂ ਇਹ ਚੀਜ਼ ਨੂੰ ਤਿਆਰ ਕੀਤਾ, ਇੱਥੇ ਸ਼ਾਵਰ ਸਿਸਟਮ ਲਾਇਆ। ਇੱਥੇ ਪਹਿਲਾਂ ਆਉਂਦੇ ਸੀ ਤਾਸ਼ ਖੇਡਣ ਆਉਂਦੇ ਸੀ, ਹੁਣ ਨਾ ਇੱਥੇ ਬੱਚੇ ਆਉਂਦੇ ਆ, ਸੁਬਾਹ ਆਉਂਦੇ ਆ, ਸ਼ਾਮ ਨੂੰ ਆਉਂਦੇ ਆ, ਖੇਡਣ ਆਉਂਦੇ ਆ, ਨਿੱਕੀ ਨਿੱਕੀ ਉਮਰ ਦੇ ਬੱਚੇ ਆਉਂਦੇ ਆ, ਉਹ ਨਸ਼ਿਆਂ ਤੋਂ ਦੂਰ ਹੋ ਰਹੇ ਆ। ਤੇ ਇਸ ਆਧਾਰ ਤੇ ਇੱਕ ਆ ਜਿਮ ਬਣ ਰਹੀ ਹੈ ਜੀ ਮੇਰੇ ਇੱਥੇ, ਇਹਦਾ 10 ਲੱਖ ਦੀ ਇਮਾਰਤ, 10 ਲੱਖ ਰੁਪਏ 'ਚ ਇਮਾਰਤ ਤਿਆਰ ਕਰ ਰਹੇ ਹਾਂ, ਫਿਰ ਸਮਾਨ ਲੈ ਕੇ ਆਵਾਂਗੇ ਅਸੀਂ। ਸੜਕ ਦੇ ਨਾਲ ਮੈਂ ਲੋਕ ਟਾਇਲ ਲਵਾਈ ਸੀ ਇੱਥੇ ਮੇਰੀ ਫਿਰਨੀ ਦੇ ਉੱਤੇ, ਤੇ ਬਾਕੀ ਅਸੀਂ ਜੋ ਵੀ ਹੋਰ ਵੀ ਆ ਗੰਦੇ ਪਾਣੀ ਦੇ ਨਿਕਾਸ ਲਈ ਇੱਕ ਨਾਲਾ ਨਵਾਂ ਤਿਆਰ ਕਰਨ ਦੇ ਬਾਰੇ ਸੋਚ ਰਹੇ ਹਾਂ। ਸਾਡੇ ਕੋਲੇ ਪੈਸੇ ਆ ਵੀ ਗਏ ਨੇ ਤੇ ਉਹ ਵੀ ਅਸੀਂ ਕਰਾਂਗੇ, ਜਲਦੀ ਕਰਾਂਗੇ। ਤੇ ਬਾਕੀ ਇਹ ਲਾਈਟ ਸਿਸਟਮ ਤੁਸੀਂ ਵੇਖ ਲਓ ਜੀ, ਕਦੋਂ ਮਰਜ਼ੀ ਇੱਥੇ ਰਾਤ ਨੂੰ ਬੜੇ ਲੋਕ ਸੈਰ ਕਰਨ ਵੀ ਬੜੇ ਆਉਂਦੇ।
ਅਸੀਂ ਹੁਣੇ ਉਹੀ ਦੇਖ ਕੇ ਹਟੇ ਹਾਂ ਕਿ ਕਾਫੀ ਟਾਈਮ ਹੋ ਚੁੱਕਿਆ ਆਪਾਂ ਜਦੋਂ ਹੁਣ ਗੱਲਬਾਤ ਕਰ ਰਹੇ ਹਾਂ, ਤਾਂ ਹੁਣ ਵੀ ਜਿਹੜੇ ਇੱਥੇ ਬੱਚੇ ਜਾਂ ਬਜ਼ੁਰਗ ਇੱਥੇ ਸੈਰ ਦੇ ਲਈ ਆਏ ਸੀ, ਜਿਹੜੇ ਆ ਇੱਕ ਜਿਹੜੀ ਆ ਤੁਸੀਂ ਬਣਾਈ ਹੋਈ ਆ ਬਜ਼ੁਰਗਾਂ ਦੇ ਤੁਰਨ ਲਈ, ਬੜੀ ਵਧੀਆ ਚੀਜ਼ ਹੈ ਜਿਹੜੀ ਲੋਕ ਟਾਇਲ ਲੱਗੀ ਹੋਈ, ਤਾਂ ਹੁਣ ਵੀ ਇੱਥੇ ਲੋਕ ਜਿਹੜੇ ਆ ਰਹੇ ਸੀ। ਤਾਂ ਤੁਸੀਂ ਜਿਹੜਾ ਇੱਕ ਹੋਰ ਚੀਜ਼ ਆ, ਜਿਵੇਂ ਤੁਹਾਡਾ ਤਜਰਬਾ ਥੋੜਾ ਜਿਹਾ ਘੱਟ ਆ ਕਿਉਂਕਿ ਉਮਰ ਥੋੜੀ ਆ, ਬੜੇ ਵੱਡੇ ਵੱਡੇ ਸਿਆਸਤਦਾਨ ਜਿਹੜੇ ਆਪਣੇ ਉਮੀਦਵਾਰਾਂ ਨੂੰ ਉਤਾਰ ਰਹੇ ਨੇ, ਕਿਵੇਂ ਉਹਨਾਂ ਨੂੰ ਕਿਵੇਂ ਢਾਓਗੇ ਤੁਸੀਂ, ਕਿਵੇਂ ਉਹਨਾਂ ਤੋਂ ਜਿੱਤ ਪ੍ਰਾਪਤ ਕਰੋਗੇ?
ਤਾਂ ਵਾਹਿਗੁਰੂ ਕਰੂਗਾ ਜੀ ਕਿਰਪਾ ਸਭ ਤੋਂ ਪਹਿਲਾਂ ਤਾਂ, ਬਾਕੀ ਲੋਕਾਂ ਦਾ ਸਾਥ ਆ ਜੀ। ਅੱਜ ਤੱਕ ਮੇਰੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਸਰਕਾਰ ਬਣੀ ਹੈ ਨਾ ਬਾਈ ਜੀ, ਅਸੀਂ ਪਹਿਲੇ 6 ਮਹੀਨਿਆਂ ਦੇ ਵਿੱਚ ਅਸੀਂ ਨਸ਼ਾ ਬੰਦ ਕਰਾਇਆ ਵਿਕਣੋਂ। ਮੇਰੇ ਪਿੰਡ ਦਾ ਇਹ ਵਾਹਿਗੁਰੂ ਨੇ ਬੜਾ ਸਾਥ ਦਿੱਤਾ, ਲੋਕਾਂ ਨੇ ਵੀ ਬਹੁਤ ਸਾਥ ਦਿੱਤਾ। ਮੇਰੇ ਪਿੰਡ ਨਾਲ ਚਿੱਟਾ ਕੋਈ ਵੇਚਦਾ ਨਹੀਂ, ਪੀਣ ਵਾਲੇ ਜ਼ਰੂਰ ਹੈਗੇ ਆ। ਵੇਚਣ ਵਾਲੇ ਅਸੀਂ ਜਿੰਨੇ ਸੀ ਅਸੀਂ ਸਾਰੇ ਕਿਵੇਂ ਕੀਤੇ, ਪੁਲਿਸ ਤੋਂ ਪ੍ਰੈਸ਼ਰ ਪਵਾਇਆ, ਆਪ ਟੀਮ ਬਣਾਈ, ਅਸੀਂ ਕਿੱਦਾਂ ਕੀਤਾ, ਅਸੀਂ ਬੰਦ ਕਰਾਤਾ। ਤੇ ਦੂਜੀ ਗੱਲ ਇਹ, ਲੀਡਰ ਪਿੰਡ ਦਾ ਮੋਹਤਵਾਰ ਬੰਦਾ ਉਹ ਹੁੰਦਾ ਜਿਹੜਾ ਪਿੰਡ ਨੂੰ ਸੁਧਾਰੇ। ਤੇ ਇਸੇ ਕੰਮ ਦੇ ਆਧਾਰ ਤੇ, ਅਸਲ ਮੈਂ ਇਸੇ ਕੰਮ ਦੇ ਆਧਾਰ ਤੇ ਵੋਟ ਮੰਗੀ ਸੀ ਪੰਚਾਇਤ ਦੀ ਵੀ ਭਾਈ ਤੁਸੀਂ ਜੇ ਕੋਈ ਚਿੱਟਾ ਵੇਚਦਾ ਸਾਨੂੰ ਦੱਸੋ। ਅੱਜ ਫੇਰ ਇਹ ਗੱਲ ਕਹਿਣਾ ਵੀ ਚਾਰ ਪਿੰਡ ਦਿੱਤੇ ਨੇ, ਵਾਹਿਗੁਰੂ ਫਤਿਹ ਕਰੇ, ਤੇ ਚਾਰਾਂ ਪਿੰਡਾਂ 'ਚ ਇਹ ਆ ਵੀ ਇਹ ਕੰਮ ਨੂੰ ਮੈਂ ਨਕੇਲ ਪਾਉਂਗਾ ਹੀ ਪਾਉਂਗਾ, ਜਿੱਦਾਂ ਵੀ ਪੈ ਜੇ, ਜੋ ਵੀ ਕਰਨਾ ਪਵੇ।
ਸਾਨੂੰ ਇਹ ਵੀ ਪਤਾ ਲੱਗਿਆ ਸੀ ਕਿ ਜਦੋਂ ਨਸ਼ਾ ਬੰਦ ਕਰਨ ਦੀ ਗੱਲ ਹੋਈ ਸੀ ਤੁਹਾਡੇ ਪਿੰਡ ਦੇ ਵਿੱਚ, ਜਦੋਂ ਤੁਸੀਂ ਨਸ਼ਾ ਬੰਦ ਕਰਾਉਣਾ ਸ਼ੁਰੂ ਕੀਤਾ ਤਾਂ ਉਹਦੇ ਵਿੱਚ ਕੁਛ ਕੁ ਬੰਦੇ ਤੁਹਾਡੇ ਆਪਦੇ ਲਿੰਕ ਦੇ ਸੀ ਜਿਹੜੇ ਨਸ਼ੇ ਵਾਲਿਆਂ ਦੇ ਮਗਰ ਚਲੇ ਗਏ ਸੀ, ਉਹਨਾਂ ਨਾਲ ਵੀ ਤੁਹਾਡੀ ਬੋਲਬਾਣੀ ਹੋਈ, ਉਹ ਕੀ ਮੈਟਰ ਸੀ ਸਰ?
ਉਹ ਇਦਾਂ ਸੀ ਵੀਰੇ, ਅਸੀਂ ਨਾ ਇੱਥੇ ਫੜ ਲਿਆ ਸੀ ਬੰਦਾ ਇੱਕ, ਤੇ ਅਸੀਂ ਉਹਨੂੰ ਚੌਂਕੀ ਦਿੱਤਾ। ਚਲੋ ਸਾਰੇ ਪਿੰਡ ਨੇ, ਕੁਛ ਬੰਦਿਆਂ ਨੇ ਇਹ ਗੱਲ ਕਹੀ ਵੀ ਬਈ ਯਾਰ ਇਹਨੂੰ ਮੌਕਾ ਦੇ ਗਏ ਆਪਾਂ, ਵੀ ਇਦਾਂ ਨਾ ਕਰਗੇ। ਆਪਾਂ ਇਨਸਾਨੀਅਤ ਤੌਰ ਤੇ ਉਹ ਬੰਦੇ ਨੂੰ ਮੌਕਾ ਵੀ ਦਿੱਤਾ, ਉਹ ਨਹੀਂ ਹਟਿਆ ਦੁਬਾਰਾ ਉਹ ਤੇ ਪਰਚੇ। ਸਭ ਤੋਂ ਵੱਡੀ ਗੱਲ ਇਹ ਆ ਵੀ ਮਨ ਨੂੰ ਵੀ ਖੁਸ਼ੀ ਹੁੰਦੀ ਆ, ਉਹ ਬੰਦਾ ਅੱਜ ਇੰਨੀ ਕੁ ਮਿਹਨਤ ਕਰਕੇ ਰੋਟੀ ਖਾਂਦਾ ਨਾ, ਉਹ ਬੰਦਾ ਮੈਨੂੰ ਵੀ ਇਹ ਗੱਲ ਕਹਿੰਦਾ ਯਾਰ ਇਹੋ ਜਿਹਾ ਬਈ ਠੇਡਾ ਵੱਜਿਆ, ਹੋ ਸਕਦਾ ਕਹਿੰਦਾ ਮੈਂ ਪੀਣ ਲੱਗ ਜਾਂਦਾ ਮੈਂ ਮਰ ਜਾਂਦਾ, ਤੁਸੀਂ ਠੇਡਾ ਮਾਰਿਆ, ਆਹ ਤਾਂ ਤੁਹਾਡਾ ਮੈਂ ਦੇਣ ਦੇ ਹੀ ਨਹੀਂ ਸਕਦਾ। ਪਹਿਲਾ ਪਰਚਾ ਜ਼ਿੰਦਗੀ 'ਚ ਕਰਾਇਆ, ਉਦੋਂ ਬਾਅਦ 4 ਸਾਲ ਸਰਕਾਰ, 3.5 ਸਾਲ ਹੋ ਗਏ ਸਰਕਾਰ ਲੰਘੀ ਨੂੰ, ਸਾਡੇ ਪਿੰਡ ਰਿਕਾਰਡ ਆ, ਥਾਣੇ 'ਚ ਜਾ ਕੇ ਪੁੱਛ ਲਓ ਜੋ ਕੋਈ ਪਰਚਾ ਨਹੀਂ ਦਰਜ ਹੋਇਆ। ਪੰਚਾਇਤ ਵੱਲੋਂ ਇਹ ਨਹੀਂ ਦਬਾਅ ਪਾਇਆ ਜਾਂਦਾ ਵੀ ਇੱਥੇ ਪਰਚਾ ਦੇਣਾ ਹੀ ਦੇਣਾ, ਨਹੀਂ ਨਹੀਂ ਇਹ ਐਂ, ਇਹ ਮਾੜਾ, ਇਹ ਚੰਗਾ। ਦੇਖੋ ਕਿਸੇ ਨੂੰ ਕਿਸੇ ਦਾ ਘਰ ਉਜਾੜਨਾ, ਇੱਕ ਰਾਜਨੀਤੀ ਦੀ ਖਾਤਰ ਕਿੰਨਾ ਕੁ ਚੰਗਾ ਬਈ ਤੁਸੀਂ ਦੱਸੋ। ਸਾਡਾ ਪਿੰਡ ਨਾ ਇੱਥੇ 66 76 ਲੱਗਦੀ ਰਹੀ ਆ, ਇੱਥੇ ਮੇਰਾ ਚਾਚਾ ਹੀ ਲੱਗਦਾ, 66 76 ਲੱਗੀ ਸੀ ਉੱਤੇ। 66 76 ਕਿੰਨੀ ਮਾੜੀ ਮਾੜੀ ਧਾਰਾ ਤੁਸੀਂ ਦੱਸੋ। ਨਹੀਂ, ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਰਾਜਨੀਤੀ ਕਰੋ, ਚੰਗੀ ਕਰੋ, ਉਹਨੂੰ ਚੰਗਾ ਬਣਾਈਏ। ਰਾਜਨੀਤੀ ਨੂੰ ਕਿਉਂ ਮਾੜਾ ਕਰੀ ਜਾਂਦੇ ਆਪਾਂ? ਆਪਾਂ ਦੁਸ਼ਮਣੀਆਂ ਜੇ ਮੇਰੀ ਕਿਸੇ ਨਾਲ ਹੈਗੀ, ਮੈਂ ਸਿੱਧਾ ਹਿੱਕ 'ਚ ਵੱਜਾਂ ਬਾਈ ਜੀ ਉਹਦੇ। ਕਿਉਂ ਪੁਲਿਸ ਦਾ ਸਹਾਰਾ ਲਵਾਂ, ਕਿਉਂ ਕਿਸੇ ਪ੍ਰਸ਼ਾਸਨ ਦਾ ਸਹਾਰਾ ਲਵਾਂ, ਕਿਉਂ ਉਹਨੂੰ ਨੱਪਾਂ, ਕਾਹਦੇ ਲਈ ਯਾਰ? ਜੇ ਮੇਰੀ ਕੋਈ ਹੈਗੀ ਆ ਰੰਜਿਸ਼ ਆ ਤੇ ਮੈਂ ਉਹਨੂੰ ਸਿੱਧਾ ਕਹਾਂ, ਭਾਈ ਤੇਰੇ ਨਾਲ ਮੇਰੀ ਰੰਜਿਸ਼ ਆ, ਤੂੰ ਆ, ਮੈਂ ਉਹ ਤੇ ਪਰਚਾ ਕਰਾਉਣਾ ਹੀ ਕੀ ਹੱਲ ਇਹਦਾ? ਇਹ ਰਾਜਨੀਤੀ ਕਹਿੰਦੇ ਤੁਸੀਂ ਇਹਨੂੰ? ਇਹ ਰਾਜਨੀਤੀ ਨਹੀਂ ਚਾਹੀਦੀ, ਇਹ ਰਾਜਨੀਤੀ ਖਤਮ ਹੋਣੀ ਚਾਹੀਦੀ ਆ। ਰਾਜਨੀਤੀ ਇੱਕ ਉਹ ਹੋਣੀ ਚਾਹੀਦੀ ਹੈ ਜਿਸ ਵਿੱਚ ਲੋਕਾਂ 'ਚ ਵਿਚਰੇ, ਲੋਕਾਂ 'ਚ ਬੈਠਣਾ ਚਾਹੀਦਾ ਬੰਦੇ ਨੂੰ, ਲੋਕਾਂ ਦੇ ਦੁੱਖ ਤਕਲੀਫ ਸੁਣਨੇ ਚਾਹੀਦੇ, ਲੋਕਾਂ ਦੇ ਕੰਮ ਹੋਣੇ ਚਾਹੀਦੇ, ਇਹ ਕੰਮ ਨਹੀਂ ਹੋਣੇ ਚਾਹੀਦੇ। ਸ਼ਹਿਬ ਨੇ ਕਹਿਤਾ ਵੀ ਸਿੰਗਲਾ ਸਾਹਿਬ ਤੇ ਪਰਚਾ ਕਰਾਉਣਾ, ਚੱਕ ਵੀ ਗੁਰਪ੍ਰੀਤ ਸਿੰਘ ਸਿੰਗਲਾ ਸਾਹਿਬ ਤੇ ਪਰਚਾ ਹੋਣਾ ਹੀ ਚਾਹੀਦਾ। ਇਹ ਰਾਜਨੀਤੀ ਕਰਾਂਗੇ ਆਪਾਂ ਯਾਰ? ਨਹੀਂ, ਇਹ ਬਹੁਤ ਮਾੜੀ ਰਾਜਨੀਤੀ ਆ। ਮੈਂ ਸਾਡੇ ਪਿੰਡ ਬਾਈ ਜੀ ਕੋਈ ਕੁਛ ਮਰਜ਼ੀ ਕਹੀ ਜਾਵੇ, ਮੈਂ ਆਪਦੇ ਪਿੰਡ ਦੀਆਂ ਗੱਲਾਂ ਸੁਣਾਉਂਦਾ। ਸਾਡੇ ਇਦੋਂ 10 ਸਾਲ ਪਹਿਲਾਂ ਅਕਾਲੀ ਕਾਂਗਰਸੀਆਂ ਦੇ ਦੁੱਧ ਨਹੀਂ ਫੜਾਉਣ ਜਾਂਦੇ ਹੁੰਦੇ ਸੀ ਮਰਗ ਤੇ, ਤੇ ਕਾਂਗਰਸੀ ਅਕਾਲੀਆਂ ਦੇ ਨਹੀਂ ਜਾਂਦੇ ਹੁੰਦੇ ਸੀ।
ਅੱਛਾ।
ਤੇ ਅੱਜ ਸਾਡਾ ਸਾਰਾ ਪਿੰਡ ਮਿਲਦਾ ਵਰਤਦਾ। ਸਾਡੇ ਸਾਬਕਾ ਸਰਪੰਚ ਰਹੇ ਨੇ ਗੁਰਮੇਲ ਸਿੰਘ ਕਾਂਗਰਸ ਦੇ, ਬਹੁਤ ਵਧੀਆ ਰਾਜ ਕੀਤਾ ਉਹਨਾਂ ਨੇ ਵੀ। ਉਹਨਾਂ ਨੇ ਵੀ ਕੋਈ ਬਾਹਲਾ ਪਿੰਡ 'ਚ ਐਵੇਂ ਕਹਿ ਦਈਏ ਵੀ ਕੋਈ ਪਰਚਿਆਂ ਵਾਲੀ ਰਾਜਨੀਤੀ ਨਹੀਂ ਕੀਤੀ। ਉਸ ਤੋਂ ਬਾਅਦ ਸਾਡੀ ਸਰਕਾਰ ਆਈ, ਤੁਸੀਂ ਰਿਕਾਰਡ ਕਢਾ ਲਓ, ਐਤਕੀ ਦਾ ਕੋਈ ਅੱਗ ਦਾ ਪਰਚਾ ਵੀ ਨਹੀਂ ਹੋਣ ਦਿੱਤਾ ਸੀ। ਸਰਕਾਰ ਨੇ ਅੱਗ ਤੇ ਪਾਬੰਦੀ ਲਾਈ ਸੀ, ਐਤਕੀ ਉਹ ਵੀ ਰਿਕਾਰਡ ਕਢਾ ਲਓ, ਮਾਹਲੇ ਖੁਰਦ 'ਚ ਵੀ ਦੱਸੋ ਅੱਗ ਦਾ ਪਰਚਾ ਕੀਤੇ ਹੋਇਆ ਨਹੀਂ। ਲੋਕੀ ਤਾਂ ਜਦੋਂ ਆਪਾਂ ਰਾਜ 'ਚ ਹੁੰਦੇ ਹਾਂ, ਸੱਤਾ 'ਚ ਹੁੰਦੇ ਹਾਂ, ਆਪਾਂ ਇਹ ਗੱਲ ਨਹੀਂ ਵੇਂਹਦੇ ਵੀ ਆਹ ਬੰਦਾ ਕਿਵੇਂ, ਆਹ ਬੰਦਾ ਕਿਵੇਂ ਨਹੀਂ। ਅਸੀਂ ਹਮੇਸ਼ਾ ਇਹ ਗੱਲ ਕੀਤੀ ਆ ਵੀ ਜਿਹੜੀ ਪਰਚਿਆਂ ਵਾਲੀ ਰਾਜਨੀਤੀ ਆ ਨਾ ਬਾਈ ਜੀ, ਉਹ ਬੰਦ ਹੋਣੀ ਚਾਹੀਦੀ ਆ, ਉਹ ਰਾਜਨੀਤੀ ਨਹੀਂ ਹੋਣੀ ਚਾਹੀਦੀ। ਤੁਸੀਂ
ਤੁਹਾਡੇ ਕਹਿਣ ਦਾ ਮਤਲਬ ਕਿ ਭਾਈਚਾਰਕ ਸਾਂਝ ਜ਼ਰੂਰੀ ਆ, ਪਾਰਟੀਆਂ ਦਾ ਨਹੀਂ ਹੈਗਾ।
ਜ਼ਰੂਰੀ ਹੈ।
ਪਾਰਟੀ ਕੋਈ ਵੀ ਹੈ, ਜੇਕਰ ਕੋਈ ਦੂਸਰੀ ਪਾਰਟੀ ਵੀ ਚੰਗਾ ਕੰਮ ਕਰਦੀ ਤਾਂ ਉਹਨੂੰ ਸਲਾਹ, ਉਹਦਾ ਹੌਸਲਾ ਵਧਾਓ।
ਸਭ ਤੋਂ ਵੱਡੀ ਗੱਲ ਸ਼ਾਇਦ ਵੀਰੇ ਇਹ ਆ, ਤੁਸੀਂ ਜੇ ਇਹਨੂੰ ਲੰਮਾ ਸੋਚਾਂਗੇ ਨਾ, ਇਦੋਂ ਥੋੜਾ ਕੁ ਟਾਈਮ ਪਹਿਲਾਂ ਜਦੋਂ ਆਪਣੇ ਆ ਜੰਗ ਦਾ ਮਾਹੌਲ ਸੀਗਾ ਜੀ ਪਾਕਿਸਤਾਨ ਨਾਲ ਜੀ, ਆਹ ਬੈਠੇ ਆ ਬਾਰਡਰ ਏਰੀਆ ਜੀ, ਕਿੰਨੀ ਕੁ ਵਾੜ ਆ ਵੀਰੇ ਇੱਥੋਂ ਹੀ।
ਪਾਕਿਸਤਾਨ
ਯਾਰ ਜੇ ਅਸੀਂ ਆਪਦਾ ਭਾਈਚਾਰਾ ਕਾਇਮ ਹੋਊਗਾ ਤਾਂ ਹੀ ਆਪਾਂ ਕਿਸੇ ਨਾਲ ਲੜਾਂਗੇ ਯਾਰ। ਇੱਥੇ ਮੈਂ ਕਹੀ ਜਾਵਾਂ ਨਹੀਂ ਨਹੀਂ ਮੈਂ ਤਾਂ ਪਿੱਛੇ ਹੋਣਾ, ਇਹਨਾਂ ਨੂੰ ਮਾਰ ਜੋ ਇਹ ਅਕਾਲੀ ਬੰਦੇ ਆ, ਇਹਨਾਂ ਨੂੰ ਮਾਰ ਜੋ ਇਹ ਕਾਂਗਰਸੀ ਬੰਦੇ ਆ। ਅੱਛਾ ਯਾਰ ਬੰਦੇ ਤਾਂ ਉਹ ਵੀ ਨੇ, ਇਨਸਾਨ ਤਾਂ ਹਰ ਇੱਕ ਜੀ ਬੰਦੇ ਨੂੰ ਜਿਉਣ ਦਾ, ਸਾਹ ਲੈਣ ਦਾ ਖੁੱਲ੍ਹ ਕੇ ਹੱਕ ਆ, ਪਰਮਾਤਮਾ ਨੇ ਦਿੱਤਾ, ਆਪਣੇ ਕਾਨੂੰਨ ਨੇ ਵੀ ਦਿੱਤਾ ਵੀ ਇਹ ਕੰਮ ਤੁਸੀਂ ਤੇ ਇਹ ਆ ਵੀ ਯਾਰ ਆਪਾਂ ਜੇ ਮੈਂ ਕਹਾਂ ਯਾਰ ਨਹੀਂ ਨਹੀਂ ਅਕਾਲੀਆਂ ਨੂੰ ਤੁਸੀਂ ਚੜਾ ਜੋ ਯਾਰ, ਉਹਨਾਂ ਦੇ ਘਰ ਆ, ਉਹਨਾਂ ਦੇ ਬਾਲ ਬੱਚੇ ਆ, ਇਹ ਦੂਰਅੰਦੇਸ਼ੀ ਦੀ ਗੱਲ ਆ ਵੀਰੇ ਵੀ ਭਾਈਚਾਰਕ ਸਾਂਝ ਹੋਊਗੀ। ਇਹ ਨਾ ਸੋਚੋ ਵੀ ਆਪਣੇ ਪਿੰਡ 'ਚ ਹੀ ਵੈਰੀ ਆ, ਆਪਣੇ ਆਲੇ ਦੁਆਲੇ ਵੈਰੀ ਆ ਬਾਈ ਜੀ ਸਾਰੇ।
ਦੁਨੀਆ 'ਚ ਵੈਰ ਹੀ ਇੰਨਾ ਕੁ ਜ਼ਿਆਦਾ ਵੱਧ ਗਿਆ ਨਾ। ਤੇ ਚਲੋ ਆਪਾਂ ਕਹਿੰਦੇ ਵੀ ਆਪਾਂ ਇਹ ਕੰਮ ਦੇ ਵਿੱਚੋਂ ਸਾਡਾ ਰਿਕਾਰਡ ਹੈ ਬਾਈ ਜੀ, ਸਾਡੀ ਪੰਚਾਇਤ ਦਾ ਵੀ ਰਿਕਾਰਡ ਆ। ਅਸੀਂ ਜਿੰਨੇ ਵੀ ਰੌਲੇ ਆ, ਕੋਸ਼ਿਸ਼ ਇਹ ਹੁੰਦੀ ਹੈ ਵੀ ਘਰੇ ਬਹਿ ਕੇ ਨਿਬੜੇ, ਅਗਲੇ ਦੇ ਪਰਿਵਾਰ 'ਚ ਬਹਿ ਕੇ ਨਿਬੜ ਜੇ। ਅਸੀਂ ਕਿਸੇ ਨੂੰ ਚੌਂਕੀ ਥਾਣੇ ਜਾਣ ਦੀ ਰਾਇ ਨਹੀਂ ਦਿੱਤੀ ਵੀ ਜਾ ਤੂੰ ਭੱਜ ਕੇ ਦਰਖਾਸਤ ਦੇ ਆ ਬਈ, ਕੋਈ ਨਹੀਂ ਆਪਾਂ ਥਾਣੇ ਹੀ ਨਿਬੜਾਂਗੇ। ਅਸੀਂ ਸਾਡਾ ਇਹ ਪੁੱਛ ਲਓ ਜੋ ਪਿੰਡ 'ਚ ਵੀ ਬਈ ਕਿਸੇ ਤੋਂ ਅਸੀਂ ਜੇ ਭਰਾ ਭਰਾ ਲੜ ਪੈਣਾ, ਅਸੀਂ ਉਹਨਾਂ ਨੂੰ ਟਿਕਾਈ ਦਾ, ਮਰਵਾਈ ਦਾ ਨਹੀਂ।
ਬਿਲਕੁਲ ਇਹੀ ਸੋਚ ਹੋਣੀ ਚਾਹੀਦੀ, ਕਿਉਂਕਿ ਕੋਈ ਵੀ ਜੇ ਪਿੰਡ ਦੇ ਵਿੱਚ ਇਹ ਚੀਜ਼ ਹੁੰਦੀ ਆ ਤੇ ਜੇ ਪਿੰਡ ਦੇ ਵਿੱਚ ਨਿਬੜ ਜੇ ਤਾਂ ਉਹਦੇ ਨਾਲ ਦੀ ਰੀਸ ਨਹੀਂ। ਤੇ ਜੇਕਰ ਦੂਜੇ ਪਾਸੇ ਵੀ ਦੇਖਿਆ ਜਾਵੇ ਕਿ ਜੇ ਪਾਰਟੀ ਬਾਜੀ ਦੀ, ਮੇਰੀ ਤਾਂ ਆਪ ਇਹੀ ਸੋਚ ਆ ਕਿ ਜੇਕਰ ਵੋਟ ਪਾਉਣੀ ਹੈ, ਅੰਦਰ ਜਿੱਥੇ ਵੋਟ ਪਾਉਣ ਉੱਠ ਗਏ ਉੱਥੇ ਵੋਟ ਪਾਇਆ ਹੀ, ਬਾਹਰ ਆ ਕੇ ਗੱਲ ਸਮਾਪਤ, ਭਾਈਚਾਰਕ ਸਾਂਝ ਉਵੇਂ ਹੀ ਰਹਿਣੀ ਚਾਹੀਦੀ ਹੈ। ਦਰਅਸਲ ਲੋਕ ਪਾਰਟੀ ਨੂੰ ਨਿੱਜੀ ਲੈ ਜਾਂਦੇ ਆ, ਜਿਵੇਂ ਪਾਰਟੀ ਦੇ ਲੀਡਰ ਨੇ ਕੁਝ ਕਹਿਤਾ ਵੀ ਦੂਸਰੀ ਪਾਰਟੀ ਇਹ ਕਰਦੀ ਆ, ਉਹਨਾਂ ਨੇ ਇਹ ਨਹੀਂ ਦੇਖਣਾ ਸਾਹਮਣੇ ਬੰਦਾ ਕੌਣ ਆ, ਪਾਰਟੀ ਦੇ ਰੂਪ 'ਚ ਹੀ ਅਗਲੇ ਨਾਲ ਵੈਰ ਵੱਢ ਲੈਂਦੇ।
ਇਹ ਤਾਂ ਜੀ ਦੇਖੋ ਅਸਲ ਰਾਜਨੀਤੀ ਨੂੰ ਗੰਧਲਿਆ ਜਿਹਾ ਕਰਤਾ ਜੀ ਲੋਕਾਂ ਨੇ, ਪੋਲੀਟੀਕਲ ਲੋਕਾਂ ਨੇ। ਪਰ ਇਹ ਚੀਜ਼ ਬਹੁਤ ਵਧੀਆ, ਜੇ ਸਹੀ ਲੋਕਾਂ ਦੀ ਸੇਵਾ ਕਰਨੀ ਹੈ ਨਾ, ਇੱਕ ਸਭ ਤੋਂ ਵੱਡੀ ਆਪਸ਼ਨ ਲੋਕਾਂ ਇਹ ਸੇਵਾਦਾਰ ਬੰਦੇ ਲਈ ਇਹੀ ਹੈ, ਕਿਉਂਕਿ ਜੇ ਆਪਾਂ ਪੁਲਿਸ ਥਾਣੇ ਜਾਵਾਂਗੇ ਜਾਂ ਥਾਣੇ ਦਰਬਾਰੇ ਸੁਣਵਾਈ ਹੋਊਗੀ, ਚੰਗਾ ਕੰਮ ਕਰਾਂਗੇ ਤਾਂ ਲੋਕੀ ਚੰਗਾ ਕਹਿਣਗੇ। ਇੱਕ ਆਪਣੇ ਹੋਰ ਰਿਕਾਰਡ ਆ ਸਾਡੀ ਪੰਚਾਇਤ ਦਾ ਬਾਈ, ਤੁਹਾਨੂੰ ਮੈਂ ਦੱਸ ਦਿੰਦਾ। ਸਾਡੀ ਪੰਚਾਇਤ ਨੇ ਜਾਂ ਸਾਡੇ ਵੱਲੋਂ ਅੱਜ ਤੱਕ ਕਿਸੇ ਦਾ ਰੁਪਈਆ ਥਾਣੇ ਚੌਂਕੀ ਵੀ ਨਹੀਂ ਲੱਗਣ ਦਿੱਤਾ, ਨਾ ਬਿਜਲੀ ਮਹਿਕਮੇ 'ਚ, ਕਿਸੇ ਵੀ ਮਹਿਕਮੇ 'ਚ ਇਹ ਗੱਲ ਨਹੀਂ ਕੋਈ ਕਹਿ ਸਕਦਾ ਯਾਰ ਪੰਚਾਇਤ ਨੇ ਸਾਡਾ ਐਂ ਕਰਾਤਾ, ਪੰਚਾਇਤ ਨੇ ਸਾਡਾ ਰਾਜੀਨਾਮਾ ਕਰਾਉਣਾ ਸੀ, 1000 ਦਵਾ ਦਾ 2000, ਇਹ ਕੰਮ ਅਸੀਂ ਨਹੀਂ ਕਰਦੇ। ਅਸੀਂ ਤਾਂ ਸਿੱਧਾ ਸਾਫ਼ ਸਪਸ਼ਟ ਚੱਲਦੇ ਹਾਂ ਵੀਰੇ ਵੀ ਜੇ ਤੁਸੀਂ ਇਹ ਕੰਮ ਕਰਨਾ ਪੈਸੇ ਟਕੇ ਵਾਲਾ, ਸਾਡੇ ਕੋਲੇ ਨਾ ਆਓ, ਸਿੱਧਾ ਜਾਓ।
ਜਿਵੇਂ ਗੁਰਪ੍ਰੀਤ ਜੀ, ਕੱਲ ਨੂੰ ਵੋਟਾਂ ਨੇ, 14 ਤਰੀਕ ਆ, ਜਿੰਨੇ ਵੀ ਵੋਟਰ ਆ ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੋਗੇ?
ਹੱਥ ਜੋੜ ਕੇ ਅਪੀਲ ਆ ਜੀ, ਕਿਰਪਾ ਕਰੋ। ਸਭ ਤੋਂ ਛੋਟੀ ਉਮਰ ਦਾ ਮੈਂ ਮੋਗੇ ਜ਼ਿਲ੍ਹੇ 'ਚ ਕਹਿ ਸਕਦੇ ਹਾਂ ਬਲਾਕ ਸੰਮਤੀ ਦੀ ਚੋਣ ਲੜ ਰਿਹਾ ਮਾਹਲਾ ਜ਼ੋਨ, ਮਾਹਲਾ ਕਲਾਂ ਜ਼ੋਨ ਤੋਂ। ਤੇ ਸਾਰੇ ਸਰੋਤਿਆਂ ਨੂੰ ਇਹੀ ਬੇਨਤੀ ਆ ਵੀ ਚੋਣ ਨਿਸ਼ਾਨ ਮੇਰਾ ਝਾੜੂ ਆ ਜੀ, ਉਹ ਤੇ ਮੋਹਰ ਲਾਓ ਤੇ ਮੈਨੂੰ ਸਫਲ ਕਰੋ ਤੇ ਤੁਹਾਡੀ ਸੇਵਾ ਲਈ ਹਮੇਸ਼ਾ ਖੜ੍ਹਾਂ ਤੇ ਡਟ ਕੇ ਖੜੂੰਗਾ ਜੀ।
ਇਹ ਸਨ ਗੁਰਪ੍ਰੀਤ ਸਿੰਘ ਮਾਹਲਾ, ਜੋ ਸਭ ਤੋਂ ਘੱਟ ਉਮਰ ਦੇ ਨੇ ਮੋਗਾ ਜ਼ਿਲ੍ਹੇ ਦੇ ਵਿੱਚੋਂ, ਜਿਹੜੇ ਆਪਦੇ ਉਮੀਦਵਾਰੀ ਜਤਾ ਰਹੇ ਨੇ, ਜਿੱਤ ਦੇ ਲਈ ਲੋਕਾਂ ਦੇ ਵਿੱਚ ਜਾ ਰਹੇ ਨੇ ਤੇ ਲੋਕਾਂ ਨੂੰ ਅਪੀਲ ਵੀ ਕਰ ਰਹੇ ਨੇ। ਤੇ ਇਹਨਾਂ ਵੱਲੋਂ ਜਿਹੜੇ ਆਪਣੇ ਪਿੰਡ ਦੇ ਵਿੱਚ ਵਿਕਾਸ ਕਾਰਜਾਂ ਦੇ ਕੰਮ ਕੀਤੇ ਗਏ ਨੇ ਉਹ ਵੀ ਗਿਣਾਏ ਗਏ ਨੇ ਤੇ ਅੱਗੇ ਵੀ ਵਿਕਾਸ ਕਾਰਜ ਇਹਨਾਂ ਵੱਲੋਂ ਕਿਹਾ ਗਿਆ ਕਿ ਜਾਰੀ ਰਹਿਣਗੇ। ਪਰ ਜਿਹੜੇ ਇਹਨਾਂ ਦੀ ਸੋਚ ਆ ਉਹ ਬਹੁਤ ਵਧੀਆ ਸੋਚ ਆ, ਜਿਹਨਾਂ ਇਹਨਾਂ ਨੇ ਕਿਹਾ ਕਿ ਭਾਈਚਾਰਕ ਸਾਂਝ ਜਿਹੜੀ ਜ਼ਰੂਰੀ ਆ, ਰਾਜਨੀਤੀ ਬਾਅਦ ਦੀ ਗੱਲ ਆ, ਰਾਜਨੀਤੀ ਨੂੰ ਗੰਧਲਾ ਨਾ ਕੀਤਾ ਜਾਵੇ, ਨੌਜਵਾਨ ਮੁੰਡੇ ਜਿਹੜੇ ਮੂਹਰੇ ਆਉਣ ਤੇ ਜਿਹੜਾ ਆ ਕੇ ਪੰਜਾਬ ਦਾ, ਪਿੰਡਾਂ ਦਾ, ਆਪਦਿਆਂ ਦਾ ਸੁਧਾਰ ਕਰਨ। ਉਮੀਦ ਕਰਦੇ ਇਸ ਗੱਲਬਾਤ ਨੂੰ ਸ਼ੇਅਰ ਜ਼ਰੂਰ ਕਰੋਗੇ ਜੀ। ਧੰਨਵਾਦ।